ਦੇਸ਼ ਦੀ ਰਾਜਧਾਨੀ ਦਿੱਲੀ ਦੀਆਂ ਚੋਣਾਂ ਦੇ ਵਿੱਚ ਜੋ ਕੁਝ ਹੋਇਆ, aam aadmi party ਦੀ ਹਾਰ ਦੇ ਕਾਰਨ ਕੀ ਨੇ ਤੇ ਇਹਦਾ ਪ੍ਰਭਾਵ ਕੀ ਪੈਣਾ ਹੈ, ਪੰਜਾਬ ਦੀ ਸਿਆਸਤ ਨਾਲ ਇਸ ਨੂੰ ਜੋੜ ਕੇ ਕਿਵੇਂ ਵੇਖਿਆ ਜਾ ਰਿਹਾ ਹੈ, ਇਸ ਮਸਲੇ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਹਾਜ਼ਰ ਨੇ ਪ੍ਰੋਫੈਸਰ ਹਰਜੇਸ਼ਵਰ ਪਾਲ ਸਿੰਘ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲ ਕਰਾਂਗੇ। ਉਹਨਾਂ ਨੇ ਇੱਕ ਲੰਮੀ ਚੌੜੀ ਟਿੱਪਣੀ ਕੀਤੀ ਹੈ ਜਿਸ ਦੇ ਵਿੱਚ ਕੁਝ ਨੁਕਤਿਆਂ ਦੀ ਸਾਂਝ ਪਾਈ ਹੈ। ਇੱਕ ਇੱਕ ਕਰਕੇ ਉਸ ਦੇ ਉੱਤੇ ਝਾਤ ਪਾਵਾਂਗੇ ਕਿ ਪ੍ਰੋਫੈਸਰ ਸਾਹਿਬ ਦਾ ਨਜ਼ਰੀਆ ਕੀ ਹੈ ਔਰ ਆਮ ਤੌਰ ਦੇ ਉੱਤੇ ਜੋ ਪੰਜਾਬੀ ਇਸ ਵਕਤ ਸੋਚ ਰਹੇ ਨੇ ਉਹਨਾਂ ਦੇ ਚਿਹਰੇ ਜੇ ਖਿੜੇ ਨੇ ਤੇ ਉਸ ਦੀ ਵਜ੍ਹਾ ਕੀ ਹੈ, ਕੀ ਭਾਜਪਾ ਦੀ ਜਿੱਤ ਦੀ ਵਜ੍ਹਾ ਜਾਂ aam aadmi party ਦੀ ਹਾਰ ਵਜ੍ਹਾ, ਔਰ aam aadmi party ਦੀ ਦਿੱਲੀ ਦੇ ਵਿੱਚ ਹੋਈ ਹਾਰ ਦਾ ਕਿਵੇਂ ਸਿੱਧਾ ਸਿੱਧਾ ਸੰਬੰਧ ਜੁੜਿਆ ਹੋਇਆ ਪੰਜਾਬ ਨਾਲ, ਇਹ ਗੱਲ ਕਰਾਂਗੇ। ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ A B C Punjab ਤੇ।
ਹਾਂਜੀ, ਸਤਿ ਸ੍ਰੀ ਅਕਾਲ ਸੰਦੀਪ ਜੀ, ਕੀ ਹਾਲ ਚਾਲ ਤੁਹਾਡਾ?
ਜੀ ਬਹੁਤ ਵਧੀਆ। ਪ੍ਰੋਫੈਸਰ ਸਾਹਿਬ, ਤੁਸੀਂ ਆਪਣੇ ਫੇਸਬੁੱਕ ਪੋਸਟ ਦੇ ਉੱਤੇ ਵੀ ਇੱਕ ਬਹੁਤ ਵਿਸਥਾਰਪੂਰਵਕ ਕੁਝ ਨੁਕਤੇ ਸਾਂਝੇ ਕੀਤੇ ਹੈ। ਸਭ ਤੋਂ ਪਹਿਲਾਂ ਤਾਂ ਇਹੀ ਜਾਣਨਾ ਚਾਹਾਂਗੇ, ਜਦੋਂ ਇਹ ਦਿੱਲੀ ਦੇ ਚੋਣ ਨਤੀਜੇ ਆਏ ਸਾਹਮਣੇ, ਤੁਹਾਡਾ ਪਹਿਲ ਦੇ ਆਧਾਰ ਦੇ ਉੱਤੇ ਕੀ ਵਿਚਾਰ ਬਣਿਆ, ਕਿਸ ਤਰ੍ਹਾਂ ਕਿਵੇਂ ਹੋਇਆ, ਕਿਉਂ ਹੋਇਆ, ਇਹ ਨਤੀਜੇ ਕਿਵੇਂ ਆਏ?
ਸੰਦੀਪ ਜੀ, ਦੇਖੋ, ਜਿੱਥੋਂ ਤੱਕ ਇਹ ਦਿੱਲੀ ਦੇ ਇਲੈਕਸ਼ਨਾਂ ਦਾ ਸਵਾਲ ਹੈਗਾ, ਸਾਰੀਆਂ ਕਿਆਸਰਾਈਆਂ ਪਹਿਲਾਂ ਹੀ ਲੱਗ ਰਹੀਆਂ ਸੀਗੀਆਂ ਤੇ ਜ਼ਿਆਦਾਤਰ ਲੋਕਾਂ ਦਾ ਇਹੀ ਜ਼ਿਆਦਾਤਰ ਲੋਕਾਂ ਦਾ ਇਹੀ ਵਿਸ਼ਵਾਸ ਸੀਗਾ ਕਿ ਇਹ ਜਿਹੜੇ ਇਲੈਕਸ਼ਨ ਹੋਣਗੇ ਐਤਕੀ ਬਹੁਤ ਫਸਵਾਂ ਮੁਕਾਬਲਾ ਹੋਊਗਾ। ਜਿਵੇਂ ਇਸ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ aam aadmi party ਪਹਿਲਾਂ ਦੋ ਵਾਰ ਇਲੈਕਸ਼ਨ ਜਿਹੜੀ ਹੈਗੀ ਆ ਦੋ ਹਜ਼ਾਰ ਚੌਦਾਂ ਦੇ ਵਿੱਚ ਤੇ ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਹੈਗਾ ਪੰਦਰਾਂ ਤੇ ਵੀਹ ਦੇ ਵਿੱਚ ਬਹੁਤ ਵੱਡੇ ਜਿਹੜਾ ਫਰਕ ਨਾਲ ਜਿੱਤਦੀ ਹੈਗੀ ਆ, ਪੰਜਾਹ ਪਰਸੈਂਟ ਤੋਂ ਉੱਪਰ ਉਹਨਾਂ ਨੂੰ ਵੋਟਾਂ ਪੈਂਦੀਆਂ ਹੈਗੀਆਂ, ਸੱਠ ਤੋਂ ਵੱਧ ਸੀਟਾਂ ਹੁੰਦੀਆਂ ਉਹਨਾਂ ਨੂੰ। ਤਾਂ ਉਸ ਤਰੀਕੇ ਦੇ ਨਾਲ ਐਤਕੀ ਨਹੀਂ ਲੱਗ ਰਿਹਾ ਸੀਗਾ ਕਿ ਉਹ ਮਤਲਬ ਇਹ ਜਿਹੜਾ ਹੈਗਾ ਮੁਕਾਬਲਾ ਉਹ ਇਹਨਾਂ ਸੌਖੇ ਤਰੀਕੇ ਨਾਲ ਜਿੱਤ ਸਕਦੇ ਹੈਗੇ। ਸੋ ਫਿਰ ਜਿਸ ਤਰੀਕੇ ਦੇ ਨਾਲ ਕੰਪੇਨ ਚੱਲੀ ਹੈਗੀ ਆ ਤੇ ਜਿਸ ਤਰੀਕੇ ਦੇ ਨਾਲ ਭਾਜਪਾ ਨੇ ਜਿਹੜਾ ਹੈਗਾ ਆਪਣਾ ਸਾਰਾ ਜਿਹੜਾ ਹੈਗਾ ਤਰੀਕਾ ਹੈਗਾ ਤਰੀਕੇਕਾਰ ਵਰਤਿਆ ਹੈਗਾ, ਤੇ ਜਿਸ ਤਰੀਕੇ ਦੇ ਨਾਲ ਆਮ ਇਹ ਇਲੈਕਸ਼ਨ ਜਿਹੜਾ ਸੀਗਾ ਆਮ ਆਦਮੀ ਦੀ ਜਿਹੜੀ ਪਾਰਟੀ ਦੀ ਜਿਹੜੀ ਦਿੱਲੀ ਦੇ ਵਿੱਚ ਪਰਫਾਰਮੈਂਸ ਸੀਗੀ ਉਸ ਦੇ ਉੱਪਰ ਲੜਿਆ ਗਿਆ, ਤੇ ਇਸ ਵਾਸਤੇ ਐਤਕੀ aam aadmi party ਨੂੰ ਬਹੁਤ ਵੱਡੀ ਐਂਟੀ ਇਨਕੰਬੈਂਸੀ ਦਾ ਵੀ ਸਾਹਮਣਾ ਕਰਨਾ ਪਿਆ। ਬਹੁਤ ਸਾਰੇ ਮੁੱਦੇ ਜਿਹੜੇ ਹੈਗੇ ਉਹਨਾਂ ਦੀ ਗਵਰਨੈਂਸ ਦੇ ਵਿੱਚ ਜਿਹੜਾ ਫੇਲੀਅਰ ਹੈਗਾ ਉਹ ਉਠਾਏ ਗਏ, ਖਾਸ ਕਰਕੇ ਭਾਜਪਾ ਉਸ ਵਿੱਚ ਕਾਫੀ ਸਫਲ ਰਹੀ ਹੈਗੀ ਹੈ। ਉਸ ਇਲੈਕਸ਼ਨ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਜਿਵੇਂ ਕਰ ਜਿਸ ਕਰਕੇ ਜਮਨਾ ਦਾ ਉਹਨਾਂ ਨੇ ਮੁੱਦਾ ਉਠਾਇਆ, ਸ਼ੀਸ਼ ਮਹਿਲ ਦਾ ਮੁੱਦਾ ਉਠਾਇਆ, ਜਿਸ ਤਰੀਕੇ ਦੇ ਨਾਲ ਆਪਣਾ ਦਿੱਲੀ ਦੇ ਵਿੱਚ ਜਿਹੜਾ ਹੈਗਾ ਪੋਲਿਊਸ਼ਨ ਲਗਾਤਾਰ ਵੱਧ ਰਿਹਾ ਸੀਗਾ, ਜਿਵੇਂ ਬਹੁਤ ਜ਼ਿਆਦਾ ਕੂੜਾ ਕਰਕਟ ਜਿਹੜਾ ਵੱਧ ਰਿਹਾ ਸੀਗਾ, ਸੜਕਾਂ ਟੁੱਟ ਰਹੀਆਂ ਸੀਗੀਆਂ, ਤਾਂ ਉਹ ਸਾਰੇ ਮੁੱਦਿਆਂ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਤੇ ਇਸ ਤੋਂ ਇਲਾਵਾ ਆਪਾਂ ਦੇਖਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਵੀ ਜਿਹੜਾ ਹੈਗਾ ਕਿਸੇ ਹੱਦ ਤੱਕ ਚਾਹੇ ਵੋਟਾਂ ਕਟਾਈਆਂ ਹੈਗੀਆਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀਆਂ, ਖਾਸ ਕਰਕੇ ਨਵੀਂ ਦਿੱਲੀ ਦੇ ਵਿੱਚ। ਉਸ ਤੋਂ ਇਲਾਵਾ ਜਿਹੜਾ ਭ੍ਰਸ਼ਟਾਚਾਰ ਦੇ ਜਿਹੜੇ ਇਲਜ਼ਾਮ ਲੱਗੇ ਹੈਗੇ ਆਮ ਆਦਮੀ ਦੇ ਉੱਪਰ, ਚਾਹੇ ਉਹ ਲਿਕਰ ਸਕੈਮ ਸੀਗਾ, ਚਾਹੇ ਉਹ ਸ਼ੀਸ਼ ਮਹਿਲ ਦੀ ਗੱਲ ਹੁੰਦੀ ਹੈ, ਉਹਦੇ ਨਾਲ ਆਮ ਆਦਮੀ ਪਾਰਟੀ ਦੇ ਖਾਸ ਕਰਕੇ ਸੁਪਰੀਮੋ ਜਿਹੜਾ ਅਰਵਿੰਦ ਕੇਜਰੀਵਾਲ ਹੈਗੀ ਹੈ, ਉਹਨਾਂ ਦੀ ਛਵੀ ਨੂੰ ਵੱਡਾ ਜਿਹੜਾ ਹੈਗਾ ਉਹ ਜਿਹੜਾ ਹੈਗਾ ਉੱਤੇ ਧੱਬਾ ਲੱਗਿਆ ਹੈਗਾ। ਤੇ ਇਹ
ਜਿਵੇਂ ਤੁਸੀਂ ਕੁਝ ਕਾਰਨ ਦੱਸੇ ਹੈ, ਜ਼ਿਕਰ ਕੀਤਾ, ਇੱਥੇ ਇੱਕ ਸਵਾਲ ਬਣਦਾ ਹੈ, ਮੈਂ ਦੋ ਪਹਿਲੂਆਂ ਤੋਂ ਤੁਹਾਡੇ ਤੋਂ ਸਮਝਣ ਦੀ ਕੋਸ਼ਿਸ਼ ਕਰਨਾ ਚਾਹਾਂਗਾ। ਇੱਕ ਤਾਂ ਇਹ ਕਿ aam aadmi party ਆਪਣੇ ਹੀ ਭਾਰ ਕਰਕੇ, ਆਪਣੇ ਹੀ ਕਾਰਗੁਜ਼ਾਰ ਕਰਕੇ ਇਸ ਨਤੀਜੇ ਤੇ ਪੁੱਜੀ, ਜਾਂ ਫਿਰ ਨਾਲ ਜੋ aam aadmi party ਦੇ ਲੀਡਰਾਂ ਦੀਆਂ ਦਲੀਲਾਂ ਨੇ, ਤਰਕ ਨੇ ਕਿ ਸਾਡੇ ਨਾਲ ਧੱਕੇਸ਼ਾਹੀਆਂ ਬਹੁਤ ਹੋਈਆਂ, ਸਾਨੂੰ ਬਦਨਾਮ ਬਹੁਤ ਕੀਤਾ ਗਿਆ, ਭਾਜਪਾ ਨੇ ਮਸ਼ੀਨਰੀ ਦੀ ਦੁਰਵਰਤੋਂ ਬਹੁਤ ਕੀਤੀ, ਕਿ ਇਹ ਵੀ ਵਜ੍ਹਾ ਹੈ? ਕਿ ਇਹ ਦੋਵੇਂ ਇੱਕ ਦੂਜੇ ਨਾਲ ਜੁੜੀਆਂ ਗੱਲਾਂ ਨੇ ਨਾ, ਇਹਨਾਂ ਨੂੰ ਵੱਖਰੇ ਵੱਖਰੇ ਤੌਰ ਤੇ ਵਿਚਾਰਨਾ ਚਾਹੀਦਾ?
ਸੰਦੀਪ ਜੀ, ਵੇਖੋ, ਇਲੈਕਸ਼ਨ ਦੇ ਸਾਰੇ ਤਰੀਕੇ, ਵੇਖੋ, ਹਰ ਜਿਹੜੀ ਪੋਲੀਟੀਕਲ ਪਾਰਟੀ ਹੈਗੀ ਉਹ ਹਰ ਜਿਹੜਾ ਹੈਗਾ ਜਾਇਜ਼ ਤਰੀਕਾ ਜਿਹੜਾ ਉਹ ਵਰਤਦੀ ਹੈ। ਖਾਸ ਕਰਕੇ ਇਸ ਗੱਲ 'ਚ ਕੋਈ ਅਤਕਥਨੀ ਨਹੀਂ ਹੋਵੇਗੀ ਕਿ ਭਾਜਪਾ ਨੇ ਜਿਸ ਤਰੀਕੇ ਦੇ ਨਾਲ ਜਿਹੜੀ ਸਰਕਾਰੀ ਮਸ਼ੀਨਰੀ ਦੀ ਜਿਹੜੀ ਦੁਰਵਰਤੋਂ ਜਿਹੜੀ ਕੀਤੀ ਹੈਗੀ, ਜਿਸ ਤਰੀਕੇ ਨਾਲ ਉਹ ਕਰ ਰਹੀ ਹੈਗੀ ਹੈ, ਉਹ 'ਚ ਕੋਈ ਸ਼ੱਕ ਨਹੀਂ ਹੈਗਾ, ਚਾਹੇ ਉਹ ਈਡੀ ਦੀ ਵਰਤੋਂ ਹੈਗੀ ਹੈ, ਚਾਹੇ ਉਹ ਇਲੈਕਸ਼ਨ ਕਮਿਸ਼ਨ ਦੀ ਵਰਤੋਂ ਹੈਗੀ, ਜਿਸ ਤਰੀਕੇ ਨਾਲ aam aadmi party ਦੇ ਜਿਹੜੇ ਬਹੁਤ ਸਾਰੇ ਲੀਡਰਾਂ ਨੂੰ ਜੇਲ੍ਹ 'ਚ ਵੀ ਪਾਇਆ ਗਿਆ, ਇਹ ਇਹ ਠੀਕ ਹੈ, ਉਹਨਾਂ ਦੀ ਇੱਕ ਹੱਦ ਤੱਕ ਦਿੱਲੀ ਠੀਕ ਹੈ। ਪਰ ਇਸ ਤੋਂ ਇਲਾਵਾ ਆਪਾਂ ਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ aam aadmi party ਜਿਹੜੀ ਪਰਫਾਰਮੈਂਸ ਹੈਗੀ ਆ ਉਹ ਵੀ ਇਹ ਇਸ ਇਸ ਇਲੈਕਸ਼ਨ ਦੇ ਵਿੱਚ, ਖਾਸ ਕਰਕੇ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਦਿੱਲੀ ਦੇ ਵਿੱਚ ਕੋਈ ਖਾਸ ਵੱਡੀ ਗੱਲ ਕਰਨ ਦੇ ਵਿੱਚ ਉਹ ਕਾਮਯਾਬ ਨਹੀਂ ਹੋ ਸਕੀ। ਉਹ ਜਿਹੜੀ ਇੱਕ aam aadmi party ਦਾ ਜਿਹੜਾ ਇੱਕ ਪੁਰਾਣਾ ਮਾਡਲ ਸੀਗਾ ਕਿ ਅਸੀਂ ਫ੍ਰੀ ਬਿਜਲੀ ਦਿੱਤੀ ਆ, ਫ੍ਰੀ ਪਾਣੀ ਦਿੱਤਾ, ਜਾਂ ਅਸੀਂ ਹੈਲਥ ਤੇ ਜਿਹੜੇ ਐਜੂਕੇਸ਼ਨ ਦਾ ਬਹੁਤ ਵਧੀਆ ਪ੍ਰਬੰਧ ਕੀਤੇ ਹੈਗੇ ਆ, ਉਹ ਉਸ ਤੋਂ ਪਹਿਲੇ ਪਹਿਲਾਂ ਜਿਹੜਾ ਸੀਗਾ ਉਸ ਉਸ ਵੇਲੇ ਜ਼ਿਆਦਾ ਸੀਗਾ। ਇਸ ਇਸ ਵਾਰ ਵੀ ਜ਼ਿਆਦਾ ਵੱਡੀ ਉਪਲਬਧੀ ਉਹ ਸਾਬਤ ਕਰਨ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ। ਸਗੋਂ ਜਿਹੜਾ ਭ੍ਰਸ਼ਟਾਚਾਰ ਦੇ ਉਹਨਾਂ ਦੇ ਉੱਪਰ ਲਾਂਛਨ ਲੱਗੇ ਹੈਗੇ, ਜਿਹੜੇ ਉਹ ਨਾਨ ਪਰਫਾਰਮੈਂਸ ਦੀ ਗੱਲ ਲੱਗੀ ਹੈ, ਖਾਸ ਕਰਕੇ ਹੁਣ ਜਦੋਂ ਐਮਸੀਡੀ ਵੀ ਉਹਨਾਂ ਦੇ ਹੱਥ 'ਚ ਆ, ਉਹ ਪਹਿਲਾਂ ਤਾਂ ਇਹ ਕਹਿੰਦੇ ਸੀਗੇ ਕਿ ਲੋਕਲ ਜਿਹੜੇ ਮੁੱਦੇ ਹੈਗੇ ਆ ਭਾਜਪਾ ਕਰਕੇ ਜਿਹੜੇ ਹੈਗੇ ਆ ਇਹ ਸੜਕਾਂ ਨਹੀਂ ਠੀਕ ਹੁੰਦੀਆਂ ਜਾਂ ਸੀਵਰੇਜ ਦੀ ਪ੍ਰੋਬਲਮ ਆ ਜਾਂ ਜਿਹੜਾ ਕੂੜਾ ਕਰਕਟ ਦਿੱਲੀ ਦੇ ਵਿੱਚ ਇਕੱਠਾ ਹੋ ਰਿਹਾ, ਪਰ ਉਹ ਹੁਣ ਉਸ ਤੋਂ ਵੀ ਜ਼ਿਆਦਾ ਜਿਹੜਾ ਹੈਗਾ ਉਹ ਵੱਧ ਗਿਆ। ਤੇ ਇਸ ਤਰੀਕੇ ਨਾਲ ਜਿਹੜੀ ਭਾਜਪਾ aam aadmi party ਦੀ ਛਵੀ ਚੰਗੀ ਗਵਰਨੈਂਸ ਦੀ ਉਹ ਕਾਫੀ ਹੱਦ ਤੱਕ ਜਿਹੜੀ ਹੈਗੀ ਆ ਉਹ ਧੁੰਦਲੀ ਪਈ। ਸੋ ਦੋਨਾਂ ਚੀਜ਼ਾਂ ਹੈਗੀਆਂ, ਭਾਜਪਾ ਨੇ ਹਰ ਜਾਇਜ਼ ਨਜਾਇਜ਼ ਤਰੀਕੇ ਵੀ ਵਰਤੇ ਹੈਗੇ ਤੇ aam aadmi party ਵੀ ਇੱਕ ਖਾਸੀਅਤ ਇਹ ਮੰਨੀ ਗਈ ਹੈ ਕਿ ਨਰੇਟਿਵ ਦੇ ਵਿੱਚ ਇਹ aam aadmi party ਅੱਗੇ ਬਾਕੀ ਪਾਰਟੀਆਂ ਤੋਂ ਬਹੁਤ ਜ਼ਿਆਦਾ ਅੱਗੇ ਰਹੀ ਹੈ। ਇਸ ਵਾਰ ਲੱਗਦਾ ਕਿ ਬਰਤਾਂਤ ਦੀ ਲੜਾਈ ਦੇ ਵਿੱਚ ਵੀ aam aadmi party ਬਹੁਤ ਡਿਫੈਂਸਿਵ ਹੀ ਰਹੀ ਹੈ। aam aadmi party ਦੇ ਉੱਪਰ ਕੇਜਰੀਵਾਲ ਉੱਪਰ ਲਗਾਤਾਰ ਜਿਸ ਤਰੀਕੇ ਦੇ ਨਾਲ ਭਾਜਪਾ ਨੇ ਨਿਸ਼ਾਨੇ ਸਾਧੇ ਆ, ਚਾਹੇ ਸ਼ੀਸ਼ ਮਹਿਲ ਦਾ ਮੁੱਦਾ ਸੀ, ਯਮੁਨਾ ਦਾ ਮੁੱਦਾ ਸੀ, ਚਾਹੇ ਲਿਕਰ ਸਕੈਮ ਦਾ ਸੀਗਾ, aam aadmi party ਜਿਹੜਾ ਡਿਫੈਂਸਿਵ ਰਹੀ ਹੈ। ਐਂਡ ਅਰਵਿੰਦ ਕੇਜਰੀਵਾਲ, aam aadmi party ਵੀ ਜਿਸ ਤਰੀਕੇ ਦੇ ਨਾਲ ਜਿਵੇਂ ਡਰ ਤੇ ਡਰ ਜਿਵੇਂ ਡਰ ਉਹਨਾਂ ਦਾ ਦਿਖਾਈ ਦੇ ਰਿਹਾ, ਜਿਸ ਤਰੀਕੇ ਦੇ ਨਾਲ ਉਹ ਇਲਜ਼ਾਮ ਲਗਾ ਰਹੀ ਸੀ ਕਿ ਭਾਜਪਾ ਦੀ ਜਿਹੜੀ ਹਰਿਆਣਾ ਸਰਕਾਰ ਆ ਉਹਨਾਂ ਨੇ ਦਰਿਆ ਦਰਿਆ ਦੇ ਵਿੱਚ ਜਿਹੜੀ ਹੈਗੀ ਆ ਉਹਦੇ ਚ ਆਪਣਾ ਪੋਇਜ਼ਨ ਪਾ ਦਿੱਤੀ, ਜ਼ਹਿਰ ਮਿਲਾ ਦਿੱਤਾ ਹੈਗਾ, ਜਾਂ ਇਸ ਤਰ੍ਹਾਂ ਦੀਆਂ ਗੱਲਾਂ ਕਿ ਸਾਡੇ ਸਾਂਸਦਾਂ ਨੂੰ ਖਰੀਦਿਆ ਜਾ ਰਿਹਾ, ਪੰਦਰਾਂ ਪੰਦਰਾਂ ਦੀ ਆਫਰ ਹੈਗੇ ਆ।
ਜ਼ਹਿਰ ਮਿਲਾ
ਉਹ ਇੱਕ ਤਰੀਕੇ ਨਾਲ ਐਂ ਲੱਗ ਰਿਹਾ ਸੀ ਜਿਵੇਂ aam aadmi party ਜਿਹੜੀ ਹੈ ਕਿ ਡਰ ਡਰ ਜ਼ਿਆਦਾ ਸੀਗਾ ਜਿਹੜਾ ਉਹਨਾਂ ਦੇ ਵਿੱਚ, ਜਿਹੜੀ ਉਹ ਆਪਣੀ ਪਰਫਾਰਮੈਂਸ ਨੂੰ ਲੋਕਾਂ ਦੇ ਉਸ ਤਰੀਕੇ ਦੇ ਨਾਲ ਨਹੀਂ ਪਹੁੰਚਾ ਸਕੀ, ਜਿਸ ਕਰਕੇ
ਇੱਕ ਤੀਜਾ ਹੋਰ ਨੁਕਤਾ ਜਿਹੜਾ ਹੈ ਉਹ ਤੁਹਾਡੇ ਤੋਂ ਜਾਣਨਾ ਚਾਹੁੰਦਾ ਹਾਂ, ਕਿਉਂਕਿ ਉਹਦੇ ਉੱਤੇ ਵੀ ਗੱਲ ਹੋ ਰਹੀ ਹੈ। ਬੇਸ਼ੱਕ ਕਾਂਗਰਸ ਦਾ ਨਾ ਪਹਿਲਾਂ ਖਾਤਾ ਖੁੱਲਿਆ ਨਾ ਹੁਣ ਖੁੱਲਿਆ, ਕਾਂਗਰਸ ਦੇ ਲੀਡਰਸ਼ਿਪ ਨੇ, ਹਾਈ ਕਮਾਂਡ ਨੇ ਜਾਂ ਇੰਡੀਆ ਗੱਠਜੋੜ ਜਦੋਂ ਦਾ ਟੁੱਟਿਆ ਜਾਂ ਇੱਕ ਦੂਜੇ ਦੇ ਖਿਲਾਫ ਦੂਸ਼ਣਬਾਜ਼ੀ ਕੀਤੀ ਗਈ, ਪਹਿਲਾਂ ਇਕੱਠੇ ਸੀ, ਥੋੜ੍ਹੇ ਹੀ ਮਹੀਨਿਆਂ ਬਾਅਦ ਇਹ ਚੋਣ ਆ ਜਾਂਦੀ ਹੈ ਤੇ ਉਹਦੇ ਵਿੱਚ ਦੇਖ ਲਓ ਕਿ ਕੀ ਨਤੀਜੇ ਨੇ। ਔਰ ਕਾਂਗਰਸ ਦਾ ਕਿੱਡਾ ਵੱਡਾ ਭੂਮਿਕਾ ਜਾਂ ਰੋਲ ਰਹੀ ਹੈ, ਕੀ ਉਹ ਐਕਟਿਵ ਹੋ ਕੇ ਲੜੇ ਜਾਂ ਫਿਰ ਉਹਨਾਂ ਦੀ ਲੜਾਈ ਸਿਰਫ ਤੇ ਸਿਰਫ aam aadmi party ਤੱਕ ਸੀ, ਨਾ ਕਿ ਸੱਤਾ ਹਾਸਲ ਕਰਨ ਦੀ?
ਸੰਦੀਪ, ਇਹ ਆਪਾਂ ਦੇਖਦੇ ਹੈਗੇ ਕਿ ਜਿਹੜਾ ਇੰਡੀਆ ਗਠਬੰਧਨ ਹੈਗਾ, ਇਹ ਇੱਕ ਤਰੀਕੇ ਦੇ ਨਾਲ ਜੁੜੇ ਤਾਂ ਸੀਗੇ, ਪਰ ਇਹਨਾਂ ਦੇ ਵਿੱਚ ਆਪਸ 'ਚ ਦਿਲੋਂ ਜਿਹੜੇ ਹੈਗੇ ਇਕੱਠ ਜਿਹੜਾ ਹੈਗਾ ਕਿਸੇ ਪਾਰਟੀ ਨੇ ਇੱਕ ਦੂਜੇ ਨਾਲ ਨਹੀਂ ਦਿਖਾਇਆ। ਸੋ ਆਪਾਂ ਦੇਖਦੇ ਹਾਂ ਕਿ ਇਸ ਤੋਂ ਪਹਿਲਾਂ ਜਿਵੇਂ ਹਰਿਆਣੇ ਦੇ ਇਲੈਕਸ਼ਨ ਸੀਗੀ, ਉੱਥੇ ਵੀ aam aadmi party ਤੇ ਕਾਂਗਰਸ ਦਾ ਜਿਹੜਾ ਹੈਗਾ ਗਠਬੰਧਨ ਨਹੀਂ ਹੋ ਸਕਿਆ। ਇਸ ਤੋਂ ਪਹਿਲਾਂ ਵੀ ਆਪਾਂ ਦੇਖਦੇ ਹਾਂ ਕਿ aam aadmi party ਬਹੁਤ ਸਾਰੀਆਂ ਜਿਹੜੀਆਂ ਸਟੇਟਾਂ ਦੇ ਵਿੱਚ ਜਾਂਦੀ ਹੈ, ਜਿੱਥੇ ਕਾਂਗਰਸ ਉੱਤੇ ਇਹ ਇਲਜ਼ਾਮ ਲਗਾਉਂਦੀ ਸੀ ਵੀ ਜੀ ਗੁਜਰਾਤ ਦੇ ਵਿੱਚ ਜਾਂਦੇ ਆ ਜਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਂਦੇ ਆ, ਉੱਤਰਾਂਚਲ ਜਾਂਦੇ ਆ, ਸਾਨੂੰ ਹਰਾਉਣ ਵਾਸਤੇ ਹੀ ਜਾਂਦੇ ਆ। ਤੇ ਇੱਕ ਜਿਸ ਤਰੀਕੇ ਦੇ ਨਾਲ aam aadmi party ਦੇ ਲੀਡਰਾਂ ਨੇ ਵੀ ਜਿਸ ਤਰੀਕੇ ਨਾਲ ਐਤਕੀ ਰਾਹੁਲ ਗਾਂਧੀ ਤੇ ਉਹਨਾਂ ਦੀ ਜਿਹੜੀ ਆਪਣੀ ਪਰਿਵਾਰ ਤੇ ਜਿਵੇਂ ਖਾਸ ਕਰਕੇ ਭ੍ਰਿਸ਼ਟਾਚਾਰ ਦੇ ਜਿਹੜੇ ਇਲਜ਼ਾਮ ਲਗਾਏ ਆ, ਉਸ ਤਰੀਕੇ ਨਾਲ ਮੈਨੂੰ ਲੱਗ ਰਿਹਾ ਸੀਗਾ ਜਿਵੇਂ ਵੀ ਇਸ ਇਸ ਵਾਰ ਜਿਵੇਂ ਆ ਕਾਂਗਰਸ ਨੇ ਸੋਚਿਆ ਸੀਗਾ ਕਿ ਐਤਕੀ aam aadmi party ਨੂੰ ਜਿਹੜਾ ਹੈਗਾ ਇੱਕ ਮਤਲਬ ਸਬਕ ਸਿਖਾਇਆ ਜਾਵੇ। ਦੂਸਰੀ ਗੱਲ ਇਹ ਵੀ ਹੈਗੀ ਆ ਕਿ ਕਾਂਗਰਸ ਜਿਹੜੀ ਹੈਗੀ ਆਪਾਂ ਜਿਹੜਾ ਵੋਟ ਬੈਂਕ ਆ, ਤਕਰੀਬਨ ਉਹ aam aadmi party ਦਾ ਹੀ ਵੋਟ ਬੈਂਕ ਜਿਹੜਾ ਹੈਗਾ ਉਹ ਹੈਗਾ ਕਾਂਗਰਸ ਕੋਲ, ਤੇ ਕਾਂਗਰਸ ਤੋਂ ਹੀ aam aadmi party ਨੇ ਉਹ ਜਿਹੜਾ ਵੋਟ ਬੈਂਕ ਆ, ਚਾਹੇ ਝੁੱਗੀ ਝੌਂਪੜੀ ਵਾਲਿਆਂ ਦਾ ਸੀਗਾ, ਚਾਹੇ ਦਲਿਤਾਂ ਦਾ ਸੀ, ਚਾਹੇ ਮੁਸਲਮਾਨਾਂ ਦਾ ਸੀ, ਹੋਇਆ। ਤੇ ਕਾਂਗਰਸ ਨੂੰ ਵੀ ਲੱਗਦਾ ਕਿ ਜੇ aam aadmi party ਜਿਹੜੀ ਹੈਗੀ ਆ ਉਹ ਦਿੱਲੀ ਦੇ ਵਿੱਚ ਹਾਰੇ ਹਾਰੇਗੀ ਤਾਂ ਹੀ ਉਹਨਾਂ ਦਾ ਦੁਬਾਰਾ ਰਿਵਾਈਵਲ ਹੋ ਸਕਦਾ। ਤੇ ਜੇ ਹੁਣ ਪੰਜਾਬ ਦੇ ਵਿੱਚ ਵੀ ਉਹਨਾਂ ਨੇ ਸੱਤਾ ਹਾਸਲ ਕਰਨੀ ਹੈਗੀ ਆ, ਉਹਨਾਂ ਵਾਸਤੇ ਉਹਨੂੰ ਲੱਗਦਾ ਕਿ aam aadmi party ਇੱਕ ਵੱਡਾ ਰੋੜਾ ਹੈਗਾ। ਸੋ ਇਸ ਇਲੈਕਸ਼ਨ ਦੇ ਵਿੱਚ ਬੜਾ ਕਲੀਅਰਲੀ ਲੱਗ ਰਿਹਾ ਸੀ ਕਿ ਕਾਂਗਰਸ ਜਿਹੜੀ ਹੈਗੀ ਆ ਉਹਨਾਂ ਦਾ ਜ਼ਿਆਦਾ ਜ਼ੋਰ aam aadmi party ਨੂੰ ਹਰਾਉਣ ਦੇ ਵਿੱਚ ਹੀ ਲੱਗਿਆ। ਜਿਸ ਤਰੀਕੇ ਨਾਲ ਉਹਨੇ ਆਪਣੇ ਦਿੱਗਜ ਲੀਡਰ ਜਿਹੜੇ ਹੈਗੇ ਆ ਉਹ aam aadmi party ਦੇ ਜਾਂ ਕੇਜਰੀਵਾਲ ਦੇ ਖਿਲਾਫ ਜਿਹੜਾ ਹੈਗਾ ਸੰਦੀਪ ਦੀਕਸ਼ਿਤ ਨੂੰ ਖੜਾ ਕੀਤਾ, ਚਾਹੇ ਉਹ ਆਪਣਾ ਕਾਲਕਾ ਜੀ ਦੇ ਵਿੱਚ ਉਹਨਾਂ ਨੇ ਅਲਕਾ ਲਾਂਬਾ ਨੂੰ ਖੜਾ ਕੀਤਾ ਹੈਗਾ ਜਿਹੜੇ ਉੱਥੋਂ ਦੇ ਮੁੱਖ ਮੰਤਰੀ ਆਤਿਸ਼ੀ ਮਾਰਲੀਨਾ ਦੇ ਖਿਲਾਫ। ਉਹ ਤੋਂ ਬੜਾ ਸਪਸ਼ਟ ਸੰਕੇਤ ਸੀਗਾ ਕਿ ਕਾਂਗਰਸ ਜਿਹੜੀ ਹੈਗੀ ਆ ਉਹਨਾਂ ਦੀ ਕੋਸ਼ਿਸ਼ ਇਹ ਹੈਗੀ ਕਿ ਵੱਧ ਤੋਂ ਵੱਧ ਜਿਹੜੀਆਂ ਹੈਗੀਆਂ ਵੋਟਾਂ ਲਿਜਾ ਕੇ, ਕਿਉਂਕਿ ਵੋਟ ਜਿਹੜਾ ਬੈਂਕ ਹੈਗਾ ਉਹ aam aadmi party ਦਾ ਤੇ ਕਾਂਗਰਸ ਦਾ ਆਲਮੋਸਟ ਸੇਮ ਹੀ ਹੈ। ਤੇ ਕਾਂਗਰਸ ਜਿਹੜੀ ਹੈਗੀ ਹੈ ਮੇਰੇ ਖਿਆਲ 'ਚ ਆਪਣਾ ਇਸ ਵਾਰ ਵੋਟ ਬੈਂਕ ਵੀ ਜਿਹੜਾ ਹੈਗਾ ਕੁਝ ਵਧਾਉਣ ਦੇ ਵਿੱਚ ਚਾਰ ਪਰਲਾ ਪਿਛਲੀ ਵਾਰ ਚਾਰ ਪਰਸੈਂਟ ਪਿਆ ਸੀ, ਐਤਕੀ ਸਾਢੇ ਛੇ ਪਰਸੈਂਟ ਤੇ ਗਿਆ। ਸੋ ਆਪਾਂ ਕਹਿ ਸਕਦੇ ਹਾਂ ਕਿ ਕਾਂਗਰਸ ਦੀ ਜਿਹੜੀ ਇੱਕ ਤਰੀਕੇ ਦੇ ਨਾਲ aam aadmi party ਦੇ ਨਾਲ ਜਿਹੜਾ ਵਿਰੋਧ ਹੈਗਾ ਉਹ ਵੀ ਕਿਸੇ ਹੱਦ ਤੱਕ ਇੱਕ ਕਾਰਨ ਬਣਿਆ ਕਿ aam aadmi party ਦਾ ਇਲੈਕਸ਼ਨ 'ਚ ਹਾਰਨ।
ਇੱਕ ਗੱਲ ਹੋਰ ਨੋਟ ਕਰਨ ਵਾਲੀ ਸੀ, ਸਾਰੇ ਜਦੋਂ ਨਤੀਜੇ ਆ ਰਹੇ ਸੀ, ਰੁਝਾਨ ਆ ਰਹੇ ਸੀ, ਉਦੋਂ ਹੀ ਬੋਲਣਾ ਸ਼ੁਰੂ ਕਰ ਦਿੱਤਾ ਸੀ। ਅੰਨਾ ਹਜ਼ਾਰੇ ਤੋਂ ਲੈ ਕੇ ਜਿੱਥੋਂ ਪਾਰਟੀ ਦਾ ਮੁੱਢ ਬੱਝਿਆ, ਉਹ ਸੰਸਦ ਚੋਂ ਨਿਕਲੀ ਪਾਰਟੀ, ਉਦੋਂ ਤੋਂ ਲੈ ਕੇ ਤੇ ਜਿਹੜੀ ਸਵਾਤੀ ਮਾਲੀਵਾਲ ਨੇ ਰਾਜ ਸਭਾ ਮੈਂਬਰ aam aadmi party ਦੇ, ਉਹਨਾਂ ਤੱਕ ਕੁਮਾਰ ਵਿਸ਼ਵਾਸ, ਹੋਰ ਵੀ ਬੜੇ ਨਾਮ ਗਿਣਾਏ ਜਾ ਸਕਦੇ ਆ। ਇਹ ਦੋ ਚਾਰ ਲੀਡਰਾਂ ਨੇ ਕੇਜਰੀਵਾਲ ਦੇ ਤੌਰ ਤਰੀਕੇ ਉੱਤੇ ਪੈਸੇ 'ਚ ਡੁੱਬ ਜਾਣ, ਹੰਕਾਰ ਕਰਨ, ਕੇਜਰੀਵਾਲ ਦੇ ਖੁਦ ਦੇ ਕਰੈਕਟਰ ਉੱਤੇ ਵੀ ਸਵਾਲ ਖੜੇ ਕੀਤੇ ਨੇ, ਉਹ ਕਿੰਨੇ ਕੁ ਜਾਇਜ਼ ਲੱਗਦੇ ਆ ਤੁਹਾਨੂੰ?
ਇਹ ਤਾਂ ਸੰਦੀਪ ਦੇਖੋ, ਜਦੋਂ ਤੋਂ ਇਹ ਜਦੋਂ ਤੋਂ ਹੀ aam aadmi party ਬਣੀ ਹੈਗੀ ਹੈ ਦੋ ਹਜ਼ਾਰ ਪੰਦਰਾਂ ਤੋਂ, ਜਦੋਂ ਇਹ ਪਾਰਟੀ ਦਾ ਜਿਹੜਾ ਇੱਕ ਤਰ੍ਹਾਂ ਦਾ ਜਿਹੜਾ ਚਿਹਰਾ ਤੇ ਜਿਹੜਾ ਕਿਰਦਾਰ ਹੈਗਾ ਉਹ ਦੋਨੇ ਹੀ ਬਦਲਣੇ ਸ਼ੁਰੂ ਹੋ ਜਾਂਦੇ ਆ। aam aadmi party ਜਦੋਂ ਕੇਜਰੀਵਾਲ ਦੇ ਨਾਲ ਲਗਾਈ ਸੀ, ਇਹ ਜਿਹੜੀ ਗੱਲ ਕਰ ਰਹੇ ਸੀ ਕਿ ਅਸੀਂ ਮਤਲਬ ਇਨਰ ਪਾਰਟੀ ਡੈਮੋਕ੍ਰੇਸੀ ਲੈ ਕੇ ਆਵਾਂਗੇ, ਸਵਰਾਜ ਲੈ ਕੇ ਆਵਾਂਗੇ, ਇੱਕ ਭ੍ਰਿਸ਼ਟਾਚਾਰ ਮੁਕਤ ਜਿਹੜਾ ਹੈਗਾ ਇੱਕ ਸਿਸਟਮ ਪ੍ਰੋਵਾਈਡ ਕਰਾਂਗੇ ਤੇ ਇਨਰ ਡੈਮੋਕ੍ਰੇਸੀ ਹੋਵੇਗੀ। ਕੇਜਰੀਵਾਲ ਪੰਦਰਾਂ ਦੇ ਵਿੱਚ ਹੀ ਉਸ ਚੀਜ਼ ਤੋਂ ਹਟਣਾ ਸ਼ੁਰੂ ਹੋ ਗਏ ਸੀਗੇ। ਤੇ ਜਿਸ ਤਰੀਕੇ ਦੇ ਨਾਲ ਤਾਨਾਸ਼ਾਹੀ ਰਵੱਈਆ ਜਿਹੜਾ ਹੈਗਾ ਕੇਜਰੀਵਾਲ ਸਪਸ਼ਟ ਦਿਖ ਰਿਹਾ ਹੈਗਾ ਕਿ ਉਹ ਕਿਸੇ ਵੀ ਹੋਰ ਤਰ੍ਹਾਂ ਜਿਹੜਾ ਲੀਡਰ ਹੈਗਾ ਕਿ ਬਰਾਬਰ ਦਾ ਜਿਹੜਾ ਕੱਦਾਵਰ ਲੀਡਰ ਹੈਗਾ, ਚਾਹੇ ਉਹ ਦਿੱਲੀ ਦੇ ਵਿੱਚ ਤੇ ਚਾਹੇ ਉਹ ਪੰਜਾਬ ਦੇ ਵਿੱਚ, ਉਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ। ਸੋ ਆਪਾਂ ਦੇਖਦੇ ਹਾਂ ਕਿ ਬਹੁਤ ਵੱਡੇ ਵੱਡੇ ਦਿੱਗਜ ਚਿਹਰੇ ਜਿਹੜੇ aam aadmi party ਦੇ ਨਾਲ ਜੁੜੇ ਵੀ ਸੀਗੇ।
ਤਾਂ ਉਹਨਾਂ ਉਹ ਇੱਕ ਕਰਕੇ ਕੇਜਰੀਵਾਲ ਨੇ ਸਾਈਡਲਾਈਨ ਕੀਤਾ, ਚਾਹੇ ਉਹ ਕੁਮਾਰ ਵਿਸ਼ਵਾਸ ਸੀ, ਚਾਹੇ ਉਹ ਪ੍ਰਸ਼ਾਂਤ ਭੂਸ਼ਣ ਸੀ, ਯੋਗਿੰਦਰ ਯਾਦਵ ਸੀ ਦਿੱਲੀ ਦੇ ਵਿੱਚ, ਚਾਹੇ ਪੰਜਾਬ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਸੀ, ਸੁਖਪਾਲ ਸਿੰਘ ਖਹਿਰਾ ਸੀ, ਸੁੱਚਾ ਸਿੰਘ ਛੋਟੇਪੁਰ ਸੀ। ਉਹ ਇਸ ਤਰ੍ਹਾਂ ਦੇ ਵੱਡੇ ਵੱਡੇ ਲੀਡਰਾਂ ਨੂੰ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਤਾਨਾਸ਼ਾਹੀ ਢੰਗ ਦੇ ਨਾਲ ਕਈਆਂ ਨੂੰ ਜ਼ਲੀਲ ਕਰਕੇ ਬਾਹਰ ਕੱਢਿਆ, ਤਾਂ ਉਹਦਾ ਇੱਕ ਤਰੀਕੇ ਦੇ ਨਾਲ ਪੇ ਬੈਕ ਟਾਈਮ ਡੈਫੀਨਿਟਲੀ ਆਉਂਦਾ ਹੀ ਹੈਗਾ। ਤੇ ਉਹ ਜਿਨ੍ਹਾਂ ਨਾਲ ਵੀ ਧੱਕਾ ਹੋਇਆ ਸੀ, ਉਹਨਾਂ ਨੇ ਸਾਰਿਆਂ ਨੇ ਖੂਬ ਪ੍ਰਚਾਰ ਕੀਤਾ। ਸਵਾਤੀ ਮਾਲੀਵਾਲ ਆਪਾਂ ਖਾਸ ਕਰਕੇ ਦੇਖ ਰਹੇ ਸੀਗੇ ਕਿ ਥਾਂ ਥਾਂ ਤੇ ਜਾ ਕੇ ਉਹ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਉਹਦੇ ਖਿਲਾਫ ਪ੍ਰਚਾਰ ਕਰ ਰਹੇ ਸੀ, ਤੇ ਉਸ ਚੀਜ਼ ਦਾ ਸਾਰਿਆਂ ਦਾ ਹੈਗਾ ਨੁਕਸਾਨ ਤਾਂ ਹੁੰਦਾ, ਕਿਉਂਕਿ ਕੇਜਰੀਵਾਲ ਬਾਰੇ ਇੱਕ ਹੈਗਾ ਕਿ ਕੇਜਰੀਵਾਲ ਜਿਹੜੇ ਤਰੀਕੇ ਨਾਲ ਕੰਟਰੋਲ ਫਰੀਕ ਹੈਗੇ ਆ, ਜਿਸ ਤਰੀਕੇ ਨਾਲ ਤਾਨਾਸ਼ਾਹੀ ਪ੍ਰਵਰਤੀ ਦੇ ਉਹ ਵਿਅਕਤੀ ਹੈਗੇ ਆ, ਉਹ ਉਹਨਾਂ ਨਾਲ ਮੇਰੇ ਖਿਆਲ 'ਚ ਜੇ ਕੁਝ ਹੋਇਆ ਤਾਂ ਕਾਫੀ ਹੱਦ ਤੱਕ ਜਾਇਜ਼ ਸੀ।
ਹੂੰ ਔਰ ਹੁਣ ਅਸੀਂ ਗੱਲ ਕਰਦੇ ਹਾਂ ਪੰਜਾਬ ਸੂਬੇ ਤੇ, ਕਿਉਂਕਿ ਕਈਆਂ ਦਾ ਕਹਿਣਾ ਹੈ ਕਿ ਇਮਰਜ ਪਾਰਟੀ ਭਾਵੇਂ ਦਿੱਲੀ 'ਚ ਹੋਈ ਰਾਜਨੀਤੀ ਉੱਥੇ ਹੀ ਉਹਨਾਂ ਦੀ ਜਿਹੜੀ ਹੈ ਜਨਮ ਲੈਂਦੀ ਹੈ ਤੇ ਜਵਾਨ ਹੁੰਦੀ ਹੈ, ਨੈਸ਼ਨਲ ਪਾਰਟੀ ਤੱਕ ਦਾ ਰੁਤਬਾ ਹਾਸਲ ਕਰਨ ਦੇ ਵਿੱਚ ਵੀ ਕਾਫੀ ਹੱਦ ਤੱਕ ਦਿੱਲੀ ਦੀਆਂ ਜੜ੍ਹਾਂ ਨੇ ਸਾਥ ਦਿੱਤਾ, ਪਰ ਉਸ ਤੋਂ ਬਾਅਦ ਪੰਜਾਬ 'ਚ ਸੱਤਾ ਚਾਹੀ, ਹੋਰ ਕਿਤੇ ਸੱਤਾ ਨਹੀਂ ਮਿਲੀ, ਨਾ ਹੀ ਲੋਕ ਸਭਾ ਮੈਂਬਰ ਪਹਿਲੀ ਵਾਰੀ ਜਦੋਂ ਚਾਰ ਮਿਲਦੇ ਨੇ ਉਦੋਂ ਵੀ ਪੰਜਾਬ 'ਚ, ਸਰਕਾਰ ਮਿਲੀ ਦਿੱਲੀ ਤੋਂ ਬਾਹਰ ਜੇ ਕਿ ਉਹ ਵੀ ਪੰਜਾਬ 'ਚ। ਹੁਣ ਪੰਜਾਬ ਦੇ ਉੱਤੇ ਜਿਹੜਾ ਅਸਰ ਕਿਸ ਤਰ੍ਹਾਂ ਦਾ ਦੇਖਣ ਨੂੰ ਮਿਲ ਸਕਦਾ ਹੈ, ਜਿਵੇਂ ਕਿ ਤੁਸੀਂ ਟਿੱਪਣੀ ਕੀਤੀ ਹੈ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਕਿ ਮੁੱਖ ਮੰਤਰੀ ਭਗਵੰਤ ਮਾਨ ਜੇਕਰ ਕਮਜ਼ੋਰ ਜਾਪਦੇ ਨੇ ਜਾਂ ਮਜ਼ਬੂਤ ਹੁੰਦੇ ਨੇ, ਇਸ ਦੇ ਬਾਰੇ ਤੁਹਾਡਾ ਕੀ ਨਜ਼ਰੀਆ ਹੈ?
ਸੰਦੀਪ, ਬਿਲਕੁਲ ਤੁਹਾਡੀ ਗੱਲ ਠੀਕ ਹੈਗੀ ਹੈ ਕਿ ਆਮ ਆਦਮੀ ਪਾਰਟੀ ਨੂੰ ਜੇ ਦਿੱਲੀ ਤੋਂ ਬਾਅਦ ਕਿਤੇ ਹੋਰ ਵੀ ਜੇ ਸਪੋਰਟ ਮਿਲੀ ਆ ਜਾਂ ਉਹਨਾਂ ਦੀ ਸਰਕਾਰ ਬਣੀ ਹੈਗੀ ਉਹ ਪੰਜਾਬ ਦੇ ਵਿੱਚ ਹੈਗੀ ਹੈ। ਇੱਥੇ ਉਹਨਾਂ ਦੇ ਲੋਕ ਸਭਾ ਦੇ ਮੈਂਬਰ ਹੈਗੇ, ਇੱਥੇ ਰਾਜ ਸਭਾ ਦੇ ਮੈਂਬਰ ਹੈ, ਇੱਥੋਂ ਦੀ ਉਹਨਾਂ ਦੀ ਸਰਕਾਰ ਹੈਗੀ। ਪਰ ਪੰਜਾਬ ਦੇ ਯੂਨਿਟ ਦਾ ਹਮੇਸ਼ਾ ਹੀ ਜਿਹੜਾ ਦਿੱਲੀ ਦੇ ਨਾਲ ਜਿਹੜਾ ਹੈਗਾ ਰਿਸ਼ਤਾ ਉਹ ਬਰਾਬਰੀ ਦਾ ਨਹੀਂ ਰਿਹਾ ਹੈਗਾ। ਕੇਜਰੀਵਾਲ ਤੇ ਖਾਸ ਕਰਕੇ ਦਿੱਲੀ ਵਾਲਿਆਂ ਨੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਸੂਬੇ ਨੂੰ ਇੱਕ ਤਰੀਕੇ ਨਾਲ ਕਲੋਨੀ ਵਾਂਗੂ ਜਿਹੜਾ ਹੈਗਾ ਉਹ ਉਹ ਹੁਣ ਤੱਕ ਵਰਤਿਆ ਹੈਗਾ। ਪੰਜਾਬ ਦੇ ਲੀਡਰ ਜਿਸ ਤਰੀਕੇ ਦੇ ਨਾਲ ਦਿੱਲੀ ਹਾਜ਼ਰੀ ਭਰਦੇ ਹੈਗੇ ਆ, ਜਿਸ ਤਰੀਕੇ ਨਾਲ ਪੰਜਾਬ ਦੇ ਅਫਸਰ ਦਿੱਲੀ ਵਿੱਚ ਹਾਜ਼ਰੀ ਭਰਦੇ ਆ, ਜਿਸ ਤਰੀਕੇ ਨਾਲ ਪੰਜਾਬ ਦੇ ਜਿਹੜੇ ਵਲੰਟੀਅਰ ਆ ਉਹ ਚਾਹੇ ਦਿੱਲੀ ਚਾਹੇ ਜਿੱਥੇ ਵੀ ਆਮ ਆਦਮੀ ਪਾਰਟੀ ਇਲੈਕਸ਼ਨ ਲੜਦੀ ਹੈਗੀ, ਚਾਹੇ ਗੋਆ ਜਾ ਰਹੀ ਹੈ, ਚਾਹੇ ਉਹ ਗੁਜਰਾਤ ਜਾ ਰਹੇ ਆ, ਚਾਹੇ ਪੰਜਾਬ ਦੇ ਰਿਸੋਰਸਸ, ਪੰਜਾਬ ਦੀਆਂ ਐਡਵਰਟਾਈਜ਼ਮੈਂਟ, ਉਸ ਤਕਰੀਬਨ ਪੰਜਾਬ ਦੇ ਉੱਪਰ ਬਹੁਤ ਜ਼ਿਆਦਾ ਹੈਗਾ ਜਿਹੜਾ ਇੱਕ ਤਰੀਕੇ ਨਾਲ ਉਹਨੂੰ ਦਿੱਲੀ ਦੀ ਲੀਡਰਸ਼ਿਪ ਨੇ ਹੁਣ ਤੱਕ ਵਰਤਿਆ। ਤੇ ਇਹ ਇਹ ਵੀ ਮਤਲਬ ਸਪਸ਼ਟ ਹੈਗਾ ਕਿ ਇਵਨ ਪੰਜਾਬ ਦੀ ਸਰਕਾਰ ਖਾਸ ਕਰਕੇ ਭਗਵੰਤ ਮਾਨ ਦੇ ਉੱਪਰ ਵੀ ਜਿਹੜਾ ਹੈਗਾ ਕੰਟਰੋਲ ਜਿਹੜਾ ਹੈਗਾ ਕਾਫੀ ਹੱਦ ਤੱਕ ਦਿੱਲੀ ਦੇ ਜਿਹੜੇ ਹੈਗੇ ਲੀਡਰ ਹੈਗੇ ਆ ਉਹਨਾਂ ਦਾ ਹੈਗਾ, ਚਾਹੇ ਰਾਘਵ ਚੱਢਾ ਦਾ ਨਾਮ ਪਹਿਲਾਂ ਆਉਂਦਾ ਸੀਗਾ, ਅੱਜ ਕੱਲ੍ਹ ਵਿਵੇਕ ਕੁਮਾਰ ਦਾ ਨਾਮ ਆ ਰਿਹਾ ਹੈਗਾ। ਉਹ ਉਹ ਹਮੇਸ਼ਾ ਹੀ ਇੱਕ ਤਰੀਕੇ ਨਾਲ ਪੰਜਾਬ ਨੂੰ ਸਬੋਰਡੀਨੇਟ ਕਰਕੇ, ਡੋਮੀਨੇਟ ਕਰਕੇ ਦਿੱਲੀ ਦੇ ਯੂਨਿਟ ਤੇ ਰੱਖਿਆ। ਹੁਣ ਵੱਡੀ ਗੱਲ ਹੈ ਕਿ ਜਦੋਂ ਦਿੱਲੀ ਦਾ ਆਪ ਦਾ ਹੀ ਕਿਲ੍ਹਾ ਜਿਹੜਾ ਉਹਦਾ ਢਹਿ ਗਿਆ ਹੈਗਾ ਤੇ ਪੰਜਾਬ ਇੱਕੋ ਇੱਕ ਸਰਕਾਰ ਬਚਦੀ ਹੈ ਜਿਹੜੀ ਫੁੱਲ ਫਲੈਜ ਸਰਕਾਰ ਹੈਗੀ ਆ, ਤੇ ਖਦਸ਼ਾ ਇਹੀ ਹੈਗਾ ਕਿ ਇਹ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਜਿਹੜੇ ਕੇਜਰੀਵਾਲ ਦੇ ਨਾਲ ਜੁੜੇ ਸੀਗੇ, ਚਾਹੇ ਉਹ ਮੰਤਰੀ ਸੀ, ਚਾਹੇ ਉਹਨਾਂ ਦੇ ਬਹੁਤ ਸਾਰੇ ਜਿਹੜੇ I T cell ਦੇ ਲੋਕ ਸੀਗੇ, ਜਾਂ ਜਿਹੜੇ ਜਿਹੜੇ ਅਲੱਗ-ਅਲੱਗ ਕਾਰਪੋਰੇਸ਼ਨਾਂ ਦੇ ਵਿੱਚ ਜਿਹੜੇ ਹੈਗੇ ਬੈਠੇ ਸੀਗੇ, ਜਾਂ ਜਿਹੜੇ ਅਲੱਗ-ਅਲੱਗ ਹੋਰ ਤਰ੍ਹਾਂ ਦੇ ਸੋਸ਼ਲ ਮੀਡੀਆ ਦੇ ਵਿੱਚ ਜਿਹੜੇ ਲੱਖਾਂ ਰੁਪਏ ਤਨਖਾਹ ਲੈ ਰਹੇ ਸੀ, ਇਹਨਾਂ ਦੀ ਸੈਂਕੜਿਆਂ ਦੇ ਵਿੱਚ ਤਾਦਾਦ ਹੈਗੀ ਹੈ। ਕੀ ਹੁਣ ਇਹ ਇਹ ਸਾਰੇ ਜਿਹੜੇ ਹੈਗੇ ਹੁਣ ਪੰਜਾਬ ਦੇ ਵਿੱਚ ਆ ਕੇ ਜਾ ਕੇ ਬੈਠ ਜਾਣਗੇ? ਕਿਉਂਕਿ ਜਿਸ ਤਰੀਕੇ ਦੀ ਸਖਤੀ ਜਿਹੜੀ ਬੀਜੇਪੀ ਨੇ, ਜਿਵੇਂ ਕੱਲ੍ਹ ਮੋਦੀ ਪ੍ਰਧਾਨ ਮੰਤਰੀ ਮੋਦੀ ਦਾ ਬਿਆਨ ਵੀ ਸੀਗਾ ਕਿ ਅਸੀਂ ਇਕੱਲੀ ਇਕੱਲੀ ਚੀਜ਼ ਦਾ ਹਿਸਾਬ ਲਵਾਂਗੇ, ਤੇ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੇ ਉੱਪਰ ਜਿਹੜਾ ਹੈਗਾ ਸ਼ਿਕੰਜਾ ਜਿਹੜਾ ਹੈਗਾ ਉਹ ਦਿੱਲੀ ਦੇ ਵਿੱਚ ਕੱਸਿਆ ਜਾਵੇ। ਸੋ ਕੋਈ ਡਰ ਵਾਸਤੇ ਡਰ ਕਰਕੇ ਤੇ ਕੁਛ ਆਪਣਾ ਦੁਬਾਰਾ ਜਿਵੇਂ ਕੇਜਰੀਵਾਲ ਦੀ ਆਦਤ ਆ ਕਿ ਉਹ ਪਾਵਰ ਤੋਂ ਬਗੈਰ ਜਿਵੇਂ ਹੁਣ ਤੱਕ ਉਹ ਰਹਿ ਨਹੀਂ ਸਕੇ, ਰਹਿ ਨਹੀਂ ਸਕਦੇ ਹੈਗੇ, ਕੰਟਰੋਲ ਕਰਨ ਦੀ ਕੋਸ਼ਿਸ਼ ਹੈ। ਤੇ ਹੋ ਸਕਦਾ ਕਿ ਪੰਜਾਬ ਦੇ ਵਿੱਚ ਵੱਡੇ ਲੈਵਲ ਤੇ ਜਿਹੜੇ aam aadmi party ਦੇ ਜਿਹੜੇ ਲੀਡਰ ਹੈਗੇ ਹੁਣ ਪੰਜਾਬ ਦੇ ਵਿੱਚ ਆ ਜਾਣ। ਹੁਣ ਦੇਖਣਾ ਇਹ ਪਵੇਗਾ ਕਿ ਕੀ ਭਗਵੰਤ ਮਾਨ ਇਹਨਾਂ ਨੂੰ ਰਜਿਸਟ ਕਰਦੇ ਆ ਕਿ ਨਹੀਂ ਕਰਦੇ ਹੈਗੇ, ਕਿਉਂਕਿ ਆਪਾਂ ਜਿੱਥੋਂ ਤੱਕ ਦੇਖਦੇ ਹਾਂ ਕਿ ਦਿੱਲੀ ਦੇ ਲੀਡਰਾਂ ਦਾ ਪੰਜਾਬ ਦੇ ਵਿੱਚ ਬਹੁਤ ਵਧੀਆ ਕੋਈ ਜ਼ਿਆਦਾ ਜਿਹੜਾ ਹੈਗਾ ਉਹਨਾਂ ਦੀ ਜਿਹੜੀ ਹੈਗੀ ਆ ਛਵੀ ਨਹੀਂ ਹੈਗੀ, ਕਿਉਂਕਿ ਉਹ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਇੱਕ ਧਾਰਨਾ ਚਲੀ ਗਈ ਹੈ ਕਿ ਜਿਹੜੇ ਦਿੱਲੀ ਦੇ ਲੀਡਰ ਹੈਗੇ ਆ ਪੰਜਾਬ ਦੇ ਉੱਪਰ ਬਿਨਾਂ ਗੱਲ ਤੋਂ ਬੇਵਜ੍ਹਾ ਜਿਹੜਾ ਹੈਗਾ ਉਹ ਧੱਕਾ ਕਰ ਰਹੇ, ਇਹਨੂੰ ਡੋਮੀਨੇਟ ਕਰ ਰਹੇ ਹੈਗੇ ਤੇ ਪੰਜਾਬ ਦੇ ਲੋਕ ਉਹਨੂੰ ਪਸੰਦ ਨਹੀਂ ਕਰਦੇ, ਈਵਨ ਚਾਹੇ aam ਆਦਮੀ ਪਾਰਟੀ ਦੇ ਲੋਕ ਵੀ ਅੰਦਰ ਅੰਦਰ ਉਹ ਸੁਰਾਂ ਹੈਗੀਆਂ।
ਜੀ
ਸੋ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਸ਼ਾਇਦ ਇਸ ਨੂੰ ਬਰਦਾਸ਼ਤ ਨਹੀਂ ਕਰਨਗੇ। ਹੁਣ ਇਹ ਇਹ ਡਿਪੈਂਡ ਕਰਦਾ ਹੈ ਕਿ ਭਗਵੰਤ ਮਾਨ ਕਿੰਨਾ ਕੁ ਜਿਹੜਾ ਹੈਗਾ ਉਹ ਆਪਣੀ ਰੀੜ੍ਹ ਦੀ ਹੱਡੀ ਦਿਖਾਉਂਦੇ ਆ ਤੇ ਇਹ ਜਿਹੜਾ ਦਿੱਲੀ ਜਿਹੜਾ ਹੈਗਾ ਇਸ ਤਰੀਕੇ ਨਾਲ ਇਹਨਾਂ ਤੇ ਦੁਬਾਰਾ ਦਬਾਅ ਪਾਉਣ ਦੀ ਕੋਸ਼ਿਸ਼ ਕਰੇਗਾ, ਉਹਨੂੰ ਕਿੰਨਾ ਕੁ ਰਜਿਸਟ ਕਰਦੇ ਹੈਗੇ। ਇਹਦੇ ਵਿੱਚ ਮੈਨੂੰ ਲੱਗਦਾ ਕਿ ਇੱਕ ਭਾਜਪਾ ਦੀ ਭੂਮਿਕਾ ਵੀ ਜਿਹੜੀ ਹੈਗੀ ਬਹੁਤ ਅਹਿਮ ਅਹਿਮ ਹੋਵੇਗੀ ਕਿ ਪਿੱਛੋਂ ਬੈਕਡੋਰ ਤੋਂ ਭਾਜਪਾ ਜਿਹੜੀ ਹੈਗੀ ਹੈ ਕਿੰਨੀ ਕੁ ਭਗਵੰਤ ਮਾਨ ਉਹਨਾਂ ਨੂੰ ਜਿਹੜਾ ਹੈਗਾ ਸਾਥ ਦਿੰਦੀ ਹੈ ਤੇ ਕਿਸ ਤਰੀਕੇ ਦੇ ਨਾਲ aam aadmi party ਦੇ ਨਾਲ ਨਜਿੱਠਦੀ ਹੈ, ਇਹ ਹੁਣ ਅਗਲੇ ਕੁਝ ਦਿਨਾਂ ਦੇ ਵਿੱਚ ਦੇਖਣ ਵਾਲਾ ਹੋਵੇਗਾ।
ਇਹ ਬਹੁਤ ਵੱਡੀ ਗੱਲ ਹੈ ਕਿ ਇਸ ਦੇ ਵਿੱਚ ਭਾਜਪਾ ਦੀ ਭੂਮਿਕਾ ਕੀ ਰਹਿਣ ਵਾਲੀ ਹੈ, ਕਿਉਂਕਿ ਕਾਫੀ ਚੀਜ਼ਾਂ ਨੇ ਜਿਹੜੀਆਂ, ਚਾਹੇ ਆਪਣੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੀ ਗੱਲ ਕਰੀਏ, ਬੀਬੀ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਉਸ ਦੀ ਗੱਲ ਕੀਤੀ ਜਾਵੇ, ਤਾਂ ਇਹ ਸਾਰੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜੇ ਇਸ਼ੂ ਵੀ ਹੈ ਜਿਹੜੇ ਹਾਲੇ ਐਡਰੈਸ ਹੋਣੇ ਬਾਕੀ ਨੇ। ਪਾਣੀ ਦਾ ਮੁੱਦਾ ਬਹੁਤ ਵੱਡਾ ਹੈ, ਵਿਸ਼ਾਲ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਔਰ ਖਾਸ ਕਰਕੇ ਜਿਹੜੇ ਫੰਡ ਰੁਕੇ ਹੋਏ ਆ ਕੇਂਦਰ ਤੋਂ, ਹੁਣ ਤੁਹਾਡੀ ਗੱਲ ਇੱਥੇ ਬਿਲਕੁਲ ਠੀਕ ਹੈ ਕਿ ਇਸ ਨੂੰ ਨਜਿੱਠਿਆ ਕਿਵੇਂ ਜਾਂਦਾ ਹੈ, ਮੁੱਖ ਮੰਤਰੀ ਕਿਵੇਂ ਨਜਿੱਠਦੇ ਹੈ, ਪੰਜਾਬ ਦੀ ਸਰਕਾਰ ਕਿਵੇਂ ਨਜਿੱਠਦੀ ਹੈ, ਸਾਰੀਆਂ ਗੱਲਾਂ ਉਸ ਤੇ ਨਿਰਭਰ ਕਰਨਗੀਆਂ। ਪਰ ਇੱਕ ਵੱਡਾ ਇਸ਼ੂ ਜਿਹੜਾ ਪੰਜਾਬ ਦਾ ਹੈ ਕਿ ਬਾਰਡਰ ਬੈਲਟ ਹੋਣ ਦੇ ਕਰਕੇ ਨਸ਼ਿਆਂ ਦੀ ਸਮਗਲਿੰਗ ਹੋਵੇ ਜਾਂ ਹਥਿਆਰਾਂ ਦੀ ਹੋਵੇ ਜਾਂ ਗੈਂਗਸਟਰਵਾਦ ਵੱਧ ਗਿਆ ਹੋਵੇ ਪੰਜਾਬ ਦੇ ਵਿੱਚ, ਕਾਨੂੰਨ ਵਿਵਸਥਾ ਦੀ ਗੱਲ ਬਹੁਤ ਜ਼ਿਆਦਾ ਹੁੰਦੀ ਹੈ। ਪਿਛਲੇ ਦਿਨਾਂ 'ਚ ਥਾਣਿਆਂ ਚੌਂਕੀਆਂ ਤੇ ਜਿਹੜੇ ਆ ਅਟੈਕ ਹੁੰਦੇ ਨੇ, ਗ੍ਰਨੇਡ ਹਮਲੇ, ਫਰੌਤੀ ਦੀਆਂ ਕਾਲਾਂ, ਇਹ ਸਾਰੀ ਹਲਚਲ ਦੇ ਵਿੱਚ ਜਾਂ ਪਿਛਲੇ ਜੇ ਦਿਨਾਂ ਦੇ ਵਿੱਚ ਸਾਰਿਆਂ ਨੇ ਨੋਟ ਕੀਤਾ, ਇਸ ਦੇ ਉੱਤੇ ਭਾਜਪਾ ਨੇ ਬਹੁਤ ਜ਼ਿਆਦਾ ਸਿਆਸਤ ਕੀਤੀ ਦਿੱਲੀ ਤੱਕ ਕਿ ਅੰਬੇਦਕਰ ਸਾਹਿਬ ਦੇ ਬੁੱਤ ਨਾਲ ਜਿਸ ਤਰ੍ਹਾਂ ਦੀ ਛੇੜਛਾੜ ਕੀਤੀ ਗਈ, ਉਹ ਸਾਰੀਆਂ ਘਟਨਾਵਾਂ ਨੇ ਜਿਹੜੀਆਂ ਪੰਜਾਬ ਨੂੰ ਡਿਸਟਰਬ ਕਰਨ ਵਾਲੀਆਂ, ਇਸ ਨੂੰ ਲੈ ਕੇ ਕੌਣ ਤੇ ਕਿਵੇਂ ਨਜਿੱਠੇਗਾ, ਇਸ ਦੇ ਉੱਤੇ ਵੀ ਬਹੁਤ ਸਾਰੀਆਂ ਗੱਲਾਂ ਨਿਰਭਰ ਕਰਨਗੀਆਂ।
ਬਿਲਕੁਲ ਸੁਦੀਪ, ਆਪਾਂ ਜਿਵੇਂ ਦੇਖਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਭਾਜਪਾ ਜਿਹੜੀ ਲਗਾਤਾਰ ਹਮਲਾਵਰ ਰੁਖ ਜਿਹੜਾ ਹੈਗਾ ਅਪਣਾਇਆ ਹੋਇਆ ਤੇ ਜਿਸ ਤਰੀਕੇ ਨਾਲ ਭਾਜਪਾ ਹੁਣ ਜਿਹੜੇ ਪਿਛਲੇ ਦੋ ਇਲੈਕਸ਼ਨਾਂ ਤੋਂ ਸੀਰੀਅਸ ਹੋਈ ਹੈਗੀ ਆ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਬ੍ਰੇਕ ਥਰੂ ਕਰਨਾ ਹੈ, ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣੀ ਹੈ, ਸੋ ਉਹ ਇੱਕ ਤਰੀਕੇ ਨਾਲ ਹਰ ਸਾਰਾ ਹਥਕੰਡਾ ਜਿਹੜਾ ਹੈਗਾ ਉਹ ਵਰਤਣ ਦੀ ਕੋਸ਼ਿਸ਼ ਕਰ ਰਹੇ ਆ ਕਿ ਜਿਹਦੇ ਵਿੱਚ ਸਾਬਤ ਹੋ ਸਕੇ ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਹੈਗੀਆਂ ਜਿਨ੍ਹਾਂ ਨੂੰ ਹੁਣ ਤੱਕ ਪੰਜਾਬ ਦੇ ਲੋਕਾਂ ਨੇ ਸਪੋਰਟ ਕੀਤੀ ਹੈ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਚਾਹੇ ਹੁਣ ਆਪ ਹੈਗੀ ਹੈ, ਕਿ ਇਹ ਪੰਜਾਬ ਦਾ ਕਿਸੇ ਵੀ ਤਰੀਕੇ ਨਾਲ ਭਲਾ ਨਹੀਂ ਕਰ ਸਕਦੇ। ਜੇ ਪੰਜਾਬ ਦਾ ਲੋਕ ਭਲਾ ਚਾਹੁੰਦੇ ਹੈਗੇ ਆ ਤੇ ਉਹ ਡਬਲ ਇੰਜਨ ਵਾਲੀ ਸਰਕਾਰ ਜਿਹੜੀ ਹੈਗੀ ਆ ਉਹ ਪੰਜਾਬ ਦੇ ਵਿੱਚ ਵੀ ਬਣਾਉਣ। ਉਸ ਵਾਸਤੇ ਮੈਨੂੰ ਲੱਗਦਾ ਕਿ ਕਿਸੇ ਤਰੀਕੇ ਨਾਲ ਵੀ aam aadmi party ਵਾਸਤੇ ਰਾਹ ਜਿਹੜਾ ਹੈਗਾ ਉਹ ਆਪਣਾ ਬੀਜੇਪੀ ਜਿਹੜੀ ਹੈਗੀ ਸੌਖਾ ਨਹੀਂ ਕਰੂਗੀ। ਸੋ ਉਹਨਾਂ ਦੇ ਚਾਹੇ ਆਰਡੀਐਫ ਰੋਕਣਾ ਚਾਹੇ ਹੋਰ ਤਰੀਕੇ ਦੇ ਨਾਲ ਉਹਨਾਂ ਨੇ ਕਿਸੇ ਤਰੀਕੇ ਦੇ ਨਾਲ ਸੈਂਟਰ ਦੇ ਜਿਹੜੇ ਹੈਗੇ ਫੰਡ ਹੈਗੇ ਰੋਕਣ ਦੀ ਗੱਲ ਹੈਗੀ ਆ, ਤੇ ਜਿਹੜੀ ਦਖਲਅੰਦਾਜ਼ੀ ਹੈ ਪੰਜਾਬ ਦੇ ਵਿੱਚ ਉਹ ਬਦਸਤੂਰ ਜਾਰੀ ਰਹੇਗੀ। ਆਪਾਂ ਇਸ ਤੋਂ ਪਹਿਲਾਂ ਮਹਾਰਾਸ਼ਟਰ ਦਾ ਮਾਡਲ ਵੀ ਦੇਖਦੇ ਹਾਂ, ਕਿ ਕਿਸ ਤਰੀਕੇ ਦੇ ਨਾਲ ਉੱਥੇ ਹੀ ਭਾਜਪਾ ਨੇ ਜਿਹੜੀ ਗੜਬੜ ਕਰਕੇ ਇਵਨ ਪੋਲੀਟੀਕਲ ਪਾਰਟੀਆਂ ਵੀ ਜਿਹੜੀਆਂ, ਚਾਹੇ ਸ਼ਿਵ ਸੈਨਾ ਸੀਗੀ ਉਹਨੂੰ ਤੋੜਿਆ ਹੈਗਾ ਤੇ ਚਾਹੇ ਉਹ ਐਨਸੀਪੀ ਸੀਗੀ, ਤੇ ਹੋ ਸਕਦਾ ਕਿ ਇਸ ਤਰ੍ਹਾਂ ਦਾ ਕੁਝ ਜਿਹੜੀ ਕਾਰਗੁਜ਼ਾਰੀ ਵੀ ਭਾਜਪਾ ਜਿਹੜੀ ਇਸ ਟਾਈਮ ਦੇ ਵਿੱਚ ਕਰਨ, ਤਾਂ ਕਿ ਪੰਜਾਬ ਦੇ ਵਿੱਚ ਇੱਕ ਤਰ੍ਹਾਂ ਦੀ ਇਸ ਤਰ੍ਹਾਂ ਦੀ ਅਨਾਰਕੀ ਵਾਲੀ ਸਥਿਤੀ ਬਣ ਜਾਵੇ ਕਿ ਲੋਕ ਐਂਡ 'ਚ ਤੰਗ ਆ ਕੇ ਤੇ ਮਤਲਬ ਇਹ ਕਹਿਣ ਕਿ ਚਲੋ ਯਾਰ ਆਪਾਂ ਬਾਕੀ ਸਾਰਿਆਂ ਨੂੰ ਮੌਕਾ ਦੇ ਦਾ, ਹੁਣ ਘੱਟੋ ਘੱਟ ਇੱਕ ਵਾਰ ਭਾਜਪਾ ਨੂੰ ਮੌਕਾ ਵੀ ਦੇਈਏ। ਤਾਂ ਭਾਜਪਾ ਨੂੰ ਮੈਨੂੰ ਲੱਗਦਾ ਕਿ ਇੱਕ ਸੁਨਹਿਰੀ ਮੌਕਾ ਇਹ ਲੱਗ ਰਿਹਾ ਹੈਗਾ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ aam aadmi party ਨੂੰ ਦਿੱਲੀ ਦੇ ਵਿੱਚ ਡੀਮੋਰਲਾਈਜ਼ ਕਰ ਲਿਆ, ਡੀਮੋਰ ਉੱਥੇ ਸਿੱਟ ਲਿਆ ਹੈਗਾ, ਉਹਨਾਂ ਦੇ ਜਦੋਂ ਸ਼ਿਕੰਜਾ ਕੱਸਣਗੇ ਤੇ ਹੋ ਸਕਦਾ ਕਿ ਹੁਣ ਇਸ ਤੋਂ ਬਾਅਦ ਉਹ ਪੰਜਾਬ ਦੇ ਵਿੱਚ ਵੀ ਅਸਥਿਰਤਾ ਵਾਲੀ ਜਿਹੜੀ ਪੋਜੀਸ਼ਨ ਹੈਗੀ ਹੈ ਉਹਨੂੰ ਬਰਕਰਾਰ ਰੱਖਣ। ਸ਼ਾਇਦ ਮੈਨੂੰ ਲੱਗਦਾ ਕਿ ਸ਼ਾਇਦ ਉਹ ਜਿੱਥੇ ਤੱਕ ਜਿੱਥੇ ਤੱਕ ਮੇਰੀ ਸਮਝ ਹੈ ਕਿ ਇਹ ਪਿੱਛੋਂ ਪਿੱਛੋਂ ਦੀ ਪਿੱਛੋਂ ਦੀ ਜ਼ਿਆਦਾ ਉਹ ਕੋਸ਼ਿਸ਼ ਕਰਨਗੇ, ਸਾਹਮਣੇ ਦੀ ਨਹੀਂ ਹੋਣਗੇ।
ਇਸ ਨਾਲ ਜੁੜਦੀ ਇੱਕ ਹੋਰ ਗੱਲ ਨਾਲ ਲੱਗਦੇ ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗਾ, ਉਹ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਦੀ ਭੂਮਿਕਾ ਆਉਣ ਵਾਲੇ ਦਿਨਾਂ ਵਿੱਚ ਬੜੀ ਲੋਕਾਂ ਦੀਆਂ ਨਜ਼ਰਾਂ ਨੇ, ਹਾਲਾਂਕਿ ਪਹਿਲਾਂ ਵਾਲਾ ਖਲਾਰਾ ਹੀ ਨਹੀਂ ਸਿਮਟ ਰਿਹਾ ਹਾਲੇ, ਤਾਂ ਭਾਜਪਾ ਜਿਸ ਢੰਗ ਨਾਲ ਅੱਗੇ ਵਧ ਰਹੀ ਹੈ ਪੰਜਾਬ ਨੂੰ ਲੈ ਕੇ, ਕੀ ਕੱਲ ਨੂੰ ਸੰਭਾਵਨਾਵਾਂ ਬਣਦੀਆਂ ਨੇ? ਕਿਉਂਕਿ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਜਿਹੜੇ ਕਿ ਸਟੇਟਮੈਂਟ ਵੀ ਆਈ ਹੈ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਝੂਠ ਦਾ ਉੱਥੇ ਜਿਹੜਾ ਪਰਦਾਫਾਸ਼ ਹੋ ਗਿਆ, ਢਹਿ ਢੇਰੀ ਹੋ ਗਿਆ, ਪੰਜਾਬ 'ਚ ਵੀ ਇਸੇ ਤਰ੍ਹਾਂ ਇਹਨਾਂ ਨੇ ਖਤਮ ਹੋ ਜਾਣਾ। ਤਾਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਆਪਸੀ ਮਿਲਵਰਤਨ ਨਾਲ ਚੱਲਣ ਦੇ ਕਿੰਨੇ ਕੁ ਆਸਾਰ ਨਜ਼ਰ ਆ ਰਹੇ ਆ ਇਸ ਸਿਚੁਏਸ਼ਨ ਦੇ ਵਿੱਚ, ਇਸ ਸਥਿਤੀ ਦੇ ਵਿੱਚ?
ਸੰਦੀਪ, ਦੇਖੋ ਇਹ ਪੋਲਿਟਿਕਸ ਦੇ ਵਿੱਚ ਕੁਝ ਵੀ ਹੋ ਸਕਦਾ ਹੈਗਾ। ਮਤਲਬ ਹੁਣ ਤੱਕ ਤਾਂ ਜਿਹੜੀ ਬੀਜੇਪੀ ਦੀ ਜਿਹੜੀ ਜਿਹੜੀ ਸਟ੍ਰੈਟਜੀ ਹੈਗੀ ਹੈ ਪੰਜਾਬ ਦੇ ਵਿੱਚ ਉਹੀ ਰਹੀ ਹੈਗੀ ਹੈ ਕਿ ਉਹ ਜਿਹੜੀਆਂ ਸੁਖਬੀਰ ਬਾਦਲ ਹੋਣਾ ਤੋਂ ਜਿਹੜੀ ਉਲਟ ਜਿਹੜੀਆਂ ਧਿਰਾਂ ਹੈਗੀਆਂ ਉਹਨਾਂ ਦੀ ਸਪੋਰਟ ਕਰਦੀ ਜਾਪਦੀ ਹੈਗੀ ਹੈ, ਤੇ ਚਾਹੁੰਦੇ ਹੈਗੇ ਕਿਸੇ ਤਰੀਕੇ ਨਾਲ ਸੁਖਬੀਰ ਬਾਦਲ ਦਾ ਜਿਹੜਾ ਹੈਗਾ ਕਬਜ਼ਾ ਅਕਾਲੀ ਦਲ ਤੋਂ ਉਹ ਉਹ ਘਟ ਜਾਵੇ, ਤਾਂ ਕਿ ਉਹ ਇੱਕ ਜੇ ਉਹਨਾਂ ਨਾਲ ਕੱਲ ਕਿਸੇ ਵੀ ਅਕਾਲੀ ਧਿਰ ਨਾਲ ਸੈਟਿੰਗ ਹੁੰਦੀ ਹੈਗੀ ਹੈ ਉਹਦੇ ਵਿੱਚ ਜਿਹੜੀ ਭਾਜਪਾ ਹੈਗੀ ਆ ਉਹ ਡੋਮੀਨੇਟਿੰਗ ਪੋਜੀਸ਼ਨ ਦੇ ਵਿੱਚ ਹੋਵੇ। ਸੋ ਹਾਲ ਤੱਕ ਤਾਂ ਭਾਜਪਾ ਜਿਹੜੀ ਹੈਗੀ ਇੰਡੀਪੈਂਡੈਂਟ ਹੀ ਚੱਲ ਰਹੀ ਹੈ, ਪਰ ਇਹ ਕਿਉਂਕਿ ਹੁਣ ਆਪਾਂ ਪਿਛਲੇ ਲੋਕ ਸਭਾ 'ਚ ਵੇਖਿਆ ਚਾਹੇ ਭਾਜਪਾ ਨੇ ਆਪਣਾ ਵੋਟ ਬੈਂਕ ਜਿਹੜਾ ਵਧਾਇਆ ਹੈਗਾ, ਪਰ ਪੇਂਡੂ ਖੇਤਰਾਂ ਦੇ ਵਿੱਚ ਉਹ ਕੋਈ ਵੱਡਾ ਮਾਰਕਾ ਮਾਰਨ ਦੇ ਵਿੱਚ ਅਜੇ ਤੱਕ ਅਸਫਲ ਹੈਗੀ ਹੈ। ਇਸੇ ਤਰੀਕੇ ਨਾਲ ਆਪਾਂ ਬਾਈ ਇਲੈਕਸ਼ਨ 'ਚ ਵੀ ਦੇਖਦੇ ਹਾਂ ਕਿ ਚਾਹੇ ਬਹੁਤ ਵੱਡੇ ਉਹਨਾਂ ਨੇ ਕੱਦਾਵਰ ਲੀਡਰ ਖੜੇ ਕੀਤੇ ਸੀਗੇ, ਚਾਹੇ ਢਿੱਲੋਂ ਸੀਗੇ ਇੱਥੋਂ ਆਪਣੇ ਤੋਂ ਬਰਨਾਲੇ ਤੋਂ, ਚਾਹੇ ਆਪਣੇ ਮਨਪ੍ਰੀਤ ਬਾਦਲ ਸੀਗੇ, ਪਰ ਉਹ ਕੋਈ ਬਹੁਤ ਵੱਡਾ ਜਿਹੜਾ ਹੈਗਾ ਮਾਰਕਾ ਮਾਰਨ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ। ਤਾਂ ਹੋ ਸਕਦਾ ਕਿ ਫਿਊਚਰ ਦੇ ਵਿੱਚ ਉਹ ਅਕਾਲੀ ਦਲ ਦੇ ਨਾਲ ਇੱਕ ਜਿਹੜੀ ਹੈਗੀ ਸੈਟਿੰਗ ਕਰ ਲੈਣ, ਪਰ ਮੈਨੂੰ ਲੱਗਦਾ ਕਿ ਉਹ ਅਜੇ ਅਜੇ ਇਹੀ ਚਾਹਣਗੇ ਕਿ ਅਕਾਲੀ ਦਲ ਹੋਰ ਕਮਜ਼ੋਰ ਆਵੇ, ਤੇ ਜਿੰਨਾ ਹੀ ਅਕਾਲੀ ਦਲ ਕਮਜ਼ੋਰ ਹੋਵੇਗਾ ਉਨਾ ਹੀ ਭਾਜਪਾ ਦੀ ਜਿਹੜੀ ਹੈਗੀ ਉਹ ਚੜ੍ਹਤ ਹੋਵੇਗੀ, ਉਨਾ ਹੀ ਕੱਲ੍ਹ ਨੂੰ ਜਦੋਂ ਕੱਲ੍ਹ ਨੂੰ ਸੀਟ ਸ਼ੇਅਰਿੰਗ ਹੋਊਗੀ ਤੇ ਭਾਜਪਾ ਨੂੰ ਜ਼ਿਆਦਾ ਉਹਦੇ ਵਿੱਚੋਂ ਸਪੇਸ ਜਿਹੜਾ ਹੈਗਾ ਮਿਲੇਗਾ। ਤੇ ਹੁਣ ਅਕਾਲੀ ਦਲ ਜਿਹੜਾ ਬਾਦਲ ਆ ਉਹ ਰਿਵਾਈਵ ਹੁੰਦਾ ਕਿ ਨਹੀਂ ਹੁੰਦਾ ਇਹ ਵੇਖਣ ਵਾਲਾ ਹੋਵੇਗਾ, ਕਿਉਂਕਿ ਇਸ ਵੇਲੇ ਜੋ ਪੰਥਕ ਥਾਂ ਹੈਗਾ, ਜਿਹੜਾ ਪੰਥਕ ਸਪੇਸ ਆ, ਉਹ ਇੱਕ ਤਾਂ ਲਗਾਤਾਰ ਛੋਟਾ ਹੋ ਰਿਹਾ ਤੇ ਇੱਕ ਉਹਦੇ ਵਿੱਚ ਹੋਰ ਵੀ ਜਿਹੜੇ ਹੈਗੇ ਕਈ ਜਿਹੜੇ ਖਿਡਾਰੀ ਜਾਂ ਕਈ ਜਿਹੜੇ ਪਲੇਅਰ ਹੈਗੇ ਉਹ ਆ ਰਹੇ ਹੈਗੇ। ਉਹ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈਗੀ, ਉਹਦੇ ਵਿੱਚ ਹੁਣ ਆਪਾਂ ਦੇਖ ਰਹੇ ਹਾਂ ਕਿ ਅੰਮ੍ਰਿਤਪਾਲ ਉਹਨਾਂ ਦੀ ਪਾਰਟੀ ਜਿਹੜੀ ਹੈਗੀ ਆ ਉਹ ਨਵੀਂ ਪਾਰਟੀ ਬਣਾਉਣ ਜਾ ਰਹੇ ਆ, ਤੇ ਉਹ ਵੀ ਉਸ ਸਪੇਸ ਦੇ ਵਿੱਚ ਆਉਣਗੇ। ਇਸ ਤੋਂ ਇਲਾਵਾ ਇੱਥੇ ਚੰਦੂ ਮਾਜਰਾ ਹੋਣੀ ਜਿਹੜੀ ਆਪਣੀਆਂ ਇਹਨਾਂ ਨੇ ਸੁਧਾਰ ਲਹਿਰ ਚਲਾਈ ਚਲਾਈ ਵੀ ਹੈਗੀ ਆ, ਇੱਕ ਉਹ ਫਿਰ ਰਹੀ ਆ, ਉਸ ਤੋਂ ਬਾਅਦ ਅਕਾਲੀ ਦਲ ਬਾਦਲ ਵੀ ਹੈ। ਸੋ ਪੰਥਕ ਸਪੇਸ ਵੀ ਕਾਫੀ ਹੱਦ ਤੱਕ ਇਸ ਵੇਲੇ ਜਿਹੜਾ ਹੈਗਾ ਉਹ ਬਿਖਰਿਆ ਹੋਇਆ ਹੈਗਾ, ਉਹਦੇ ਵਿੱਚ ਵੀ ਜਿਹੜਾ ਹੈਗਾ ਕੋਈ ਕਲੈਰਿਟੀ ਹੈ ਨਹੀਂ ਕਿ ਕਿਹੜੀ ਪਾਰਟੀ ਉੱਥੇ ਡੋਮੀਨੇਟ ਕਰੇਗੀ। ਸੋ ਮੈਨੂੰ ਲੱਗਦਾ ਕਿ ਇਸ ਵੇਲੇ ਇਹ ਜਿਹੜੀ ਹੈਗੀ ਆ ਇਹ ਭਾਜਪਾ ਲਗਾਤਾਰ ਆਪਣਾ ਸਪੇਸ ਵਧਾਉਂਦੀ ਰਹੂਗੀ ਤੇ ਉਹਦੀ ਕੋਸ਼ਿਸ਼ ਹੋਊਗੀ ਕਿ ਅਕਾਲੀ ਦਲ ਨੂੰ ਉਸ ਤਰੀਕੇ ਨਾਲ ਆਪਣਾ ਸਪੇਸ ਨਾ ਵਧਾ ਸਕੇ। ਇਹ ਜਦੋਂ ਭਾਜਪਾ ਸ਼ਾਇਦ ਅਕਾਲੀ ਦਲ ਕਮਜ਼ੋਰ ਹੋ ਜਾਂਦਾ ਤੇ ਹੋ ਸਕਦਾ ਕਿ ਇਲੈਕਸ਼ਨ ਦੇ ਨੇੜੇ ਤੇੜੇ ਆ ਕੇ ਫਿਰ ਇਹਨਾਂ ਦੇ ਵਿੱਚ ਗੱਠਜੋੜ ਹੋਵੇ, ਇਹਦੀ ਚਾਂਸਸ ਪ੍ਰੋਬੇਬਿਲਿਟੀ ਹੈਗੀ ਹੈ।
ਜੀ। ਤਾਂ ਇਸ ਸਾਰੀ ਤਮਾਮ ਸਥਿਤੀ ਤੇ ਕਿ ਪੋਲੀਟੀਕਲ ਤੌਰ ਦੇ ਉੱਤੇ ਸਥਿਤੀ ਕੀ ਬਣ ਰਹੀ ਹੈ, ਦਿੱਲੀ ਦੀਆਂ ਚੋਣਾਂ ਦੇ ਨਤੀਜਿਆਂ ਦਾ ਪੰਜਾਬ ਤੇ ਅਸਰ ਕਿਵੇਂ ਪੈਣਾ ਹੈ, ਇਸ ਬਾਬਤ ਤੁਸੀਂ ਆਪਣਾ ਨਜ਼ਰੀਆ ਤੇ ਆਪਣੇ ਵਿਚਾਰ ਸਾਂਝੇ ਕੀਤੇ ਆ ਜੀ, ਬਹੁਤ ਸ਼ੁਕਰੀਆ।
ਧੰਨਵਾਦ।